ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਟੋਟਲ ਵੀਰ ਨੇ ਸੱਤ ਅੱਠ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਦੋ ਪਸ਼ੂ ਤਾਜ਼ੇ ਸੂਏ ਆ, ਬਾਕੀ ਗੱਭਣ ਆ ਜੀ। ਚੰਗੇ ਰਿਕਾਰਡ ਵਾਲੇ ਪਸ਼ੂ ਆ, ਵੱਡੇ ਕੱਦ ਕਾਠ ਵਾਲੇ। ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਬੈਲ ਆਈਕਨ ਦਬਾ ਲਿਆ ਕਰੋ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ ਆਪਣੇ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਪਸ਼ੂ ਸੱਤ ਆ ਵੀਰੇ।
ਠੀਕ ਹੈ ਜੀ, ਸੱਤ ਪਸ਼ੂ।
ਹਾਂਜੀ, ਇੱਕ ਗਾਂ ਸੂਈ ਆ ਤੇ ਇੱਕ ਮੱਝ ਸੂਈ ਆ।
ਠੀਕ ਆ।
ਹਾਂਜੀ, ਬਾਕੀ ਗੱਭਣਾਂ।
ਤੇ ਬਾਕੀ ਗੱਭਣ ਆ ਸਾਰੇ ਹਨਾ?
ਹਾਂਜੀ ਹਾਂਜੀ।
ਤੇ ਮੁੱਲ ਕਿੱਥੋਂ ਲੈ ਕਿੱਥੋਂ ਤੱਕ ਆ?
ਮੁੱਲ ਪੈਂਤੀ ਹਜ਼ਾਰ ਤੋਂ ਲੈ ਕੇ ਤੇ ਪਚਾਨਵੇਂ ਹਜ਼ਾਰ ਤੱਕ।
ਠੀਕ ਆ, ਜਾਇਜ਼ ਹੀ ਹੈਗੇ।
ਹਾਂਜੀ, ਜਾਇਜ਼ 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 ਹੋਊਗਾ ਤੇ ਵਿਕਦਾ ਵਾ, ਲੋਕ ਨਿਆਣੇ ਨਹੀਂ ਸਮਝਦੇ ਹਰ ਚੀਜ਼ ਨੂੰ।
ਠੀਕ ਹੈ ਜੀ। ਤੇ ਪਹਿਲਾਂ ਆਪਾਂ ਪਾਈ ਸੀ ਵੀਡੀਓ ਕਿੱਦਾਂ?
ਹਾਂਜੀ ਹਾਂਜੀ, ਤਾਂ ਆਹ ਮੇਰੇ ਹਿਸਾਬ ਨਾਲ ਚਾਰ ਪੰਜ ਪਾਤੀਆਂ ਤਕਰੀਬਨ, ਮਹਾਰਾਜ ਦੀ ਕਿਰਪਾ ਨਾਲ ਮਾਲ ਵਿਕ ਹੀ ਜਾਂਦਾ।
ਠੀਕ ਹੈ ਜੀ। ਠੀਕ ਹੈ
ਹਾਂਜੀ, ਕੋਈ ਇੱਕ ਅੱਧੀ ਦਾ ਚਲੋ ਹੋਵੇ ਕੱਚੀ ਜਾਂ ਕਿੱਦਾਂ, ਉਹ ਰਹਿ ਜਾਂਦੀ ਨੇ ਤੇ ਵਿਕ ਹੀ ਜਾਂਦਾ।
ਜੀ। ਜੀ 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 ਕਈ ਵਾਰ ਮੁੱਲ ਹੀ ਵੱਧ ਪੈ ਜਾਂਦਾ ਵਾਗੇ।
ਨਹੀਂ, ਚਲੋ ਮੁੱਲ ਵੱਧ ਪਾਊਗਾ ਤੇ ਰਹਿ ਜਾਂਦੀਆਂ।
ਹਾਂ
ਅੱਜ ਕੱਲ ਕੋਈ ਨਿਆਣਾ ਤੇ ਹੈ ਹੀ ਨਹੀਂ ਆ, ਉਹ ਹਰ ਇੱਕ ਹੀ ਵੇਖ ਲੈਂਦਾ ਵੀ ਕਿਹੜੀ ਕਿੱਦਾਂ ਦੀ।
ਜੀ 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 ਹਾਂਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਹਾਂਜੀ, ਭਾਅ ਹੀ ਵਿਕਣਾ ਜੇ। ਹਾਂ, ਐਡਰੈਸ ਵੀ ਜੀ ਜੰਡਿਆਲਾ ਗੁਰੂ ਕਾ ਜੰਡਿਆਲਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਆ।
ਹਾਂਜੀ।
ਤੇ ਦਾਣਾ ਮੰਡੀ ਦੇ ਪਿਛਲੇ ਬੰਨੇ ਪਿੰਡ ਆ ਧੀਰੇ ਕੋਟ।
ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਉਹਦਾ ਅੰਮ੍ਰਿਤਸਰ ਆ, ਤੁਸੀਂ ਜੰਡਿਆਲਾ ਗੁਰੂ ਕਹਿਤੀ ਆ।
ਤੇ ਜ਼ਿਲ੍ਹਾ ਅੰਮ੍ਰਿਤਸਰ ਹਨਾ? ਚਲੋ ਕੋਈ ਗੱਲ ਨਹੀਂ।
ਹਾਂਜੀ, ਅੰਮ੍ਰਿਤਸਰ।
ਠੀਕ ਆ।
ਹਾਂਜੀ,
ਤੇ ਨਾਮ ਵੀਰ ਜੀ ਦੱਸ ਦਿਓ ਜੀ।
ਜਤਿੰਦਰ ਆ ਨਾਮ ਵੀਰ ਜੀ।
ਫੋਨ ਨੰਬਰ ਦੱਸ ਦਿਓ ਆਪਣਾ।
ਹਾਂਜੀ, ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਹਾਂ, ਠੀਕ ਹੈ ਜੀ।
ਇੱਕ ਨੰਬਰ ਹੋਰ ਆ, ਕਿਸੇ ਵੇਲੇ ਨਹੀਂ ਲੱਗਦਾ, ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ।
ਠੀਕ ਹੈ, ਬਾਕੀ ਸਕਰੀਨ ਤੇ ਵੀ ਲਿਖ ਦੇਣੇ ਆਪਾਂ ਨੰਬਰ ਜੀ।
ਹਾਂਜੀ ਹਾਂਜੀ, ਲਿਖੇ ਜਾਣੇ। ਹਾਂਜੀ, ਕਿਸੇ ਵੇਲੇ ਉਹ ਫੋਨ ਨਾ।
ਕਰੀਏ ਸ਼ੁਰੂਆਤ ਫਿਰ ਸੂਈ ਤੋਂ।
ਹਾਂਜੀ ਹਾਂਜੀ, ਕਰੀਏ ਸੂਈ ਗਾਂ ਤੋਂ।
ਆਹ ਵੇਖੋ ਜੀ, ਕਿੰਨੇ ਦਿਨਾਂ ਦੀ ਸੂਈ ਹੈ ਜੀ?
ਇਹਨੂੰ ਹੋ ਗਏ ਆ ਪੰਜਵਾਂ ਦਿਨ ਜੇ ਅੱਜ।
ਅੱਛਾ, ਪੰਜਵਾਂ ਦਿਨ।
ਹਾਂਜੀ, ਵੱਛੀ ਮਗਰ ਜੇ।
ਠੀਕ ਆ, ਵੱਛੀ ਮਗਰ ਆ।
ਹਾਂਜੀ, ਜੋੜਾ ਦਵਾਂਗੇ ਜੀ।
ਆਹ ਵੇਖੋ, ਵੱਛੀ ਵੀ ਪੂਰੀ ਚੰਗੀ ਨਸਲ ਵਾਲੀ ਆ, ਸੋਹਣੀ ਆ ਜੀ।
ਹਾਂਜੀ ਹਾਂਜੀ,
ਸੂਆ ਭਾਜੀ ਕਿੰਨਵਾਂ ਹੋਊ ਇਹਦਾ?
ਲੰਬੀ ਬੜੀ ਹੈ ਬੱਚੀ। ਸੂਆ ਪਹਿਲਾ ਮੇਰੇ ਖਿਆਲ ਨਾਲ ਪਹਿਲੇ ਸੂਏ।
ਅੱਛਾ, ਪਹਿਲਾ ਸੂਆ ਸੂ।
ਹਾਂਜੀ, ਕੱਦ ਕੁੱਦ ਬਥੇਰਾ ਵਾ।
ਠੀਕ ਆ, ਤੇ ਕਿੰਨਾ ਦੁੱਧ ਆ ਇਸ ਟਾਈਮ ਤੇ?
ਇਸ ਟਾਈਮ ਬੌਲਾ ਜੇ ਸੋਲਾਂ ਲੀਟਰ, ਤੇ ਦੋਵਾਂ ਚੌਵਾਂ ਦਿਨਾਂ ਨੂੰ ਵੀਹ ਕਿਲੋ ਕਰ ਜੂਗੀ ਸੁੱਕਾ।
ਠੀਕ ਆ, ਤੋਰੀਏ ਭਾਜੀ ਇਹਨੂੰ, ਖੋਲੋ ਜੀ। ਸੋਲਾਂ ਲੀਟਰ ਬੋਲਾ ਤਿਆਰ ਆ, ਬਾਕੀ ਆਰਡਰ ਫਿਕਸ ਆ।
ਤਿਆਰ ਤਿਆਰ ਵੀਰੇ। ਹਾਂ ਹਾਂਜੀ, ਠੰਡੀ ਠੰਡੀ ਬੜੀ ਵੀਰੇ, ਵੰਗਾ ਪਾਓ ਜਾਂ ਨਾ ਪਾਓ ਕੋਈ ਗੱਲ ਹੀ ਨਹੀਂ।
ਠੀਕ ਆ, ਥਣ ਬੜੇ ਸੋਹਣੇ ਲੱਗੇ ਇਹਨੂੰ। ਆਹ ਵੇਖੋ ਜੀ, ਥਣ ਗੁਲਾਬੀ ਥਣ ਲੱਗਾ ਇਹਨੂੰ, ਫਿਕਸ ਆਰਡਰ ਵਾਲੀ ਆ।
ਹਾਂਜੀ,
ਕੱਦ ਕਾਠ ਪੱਖੋਂ ਵੀ ਚੰਗੀ ਆ, ਬੇਲ ਵੀ ਕਾਫੀ ਲੰਮੀ ਆ ਜੀ। ਆਹ ਵੇਖੋ, ਕੱਦ ਚੈੱਕ ਕਰੋ ਜੀ, ਕਿੱਡਾ ਉੱਚਾ ਕੱਦ ਆ ਇਹਦਾ। ਆਹ ਵੇਖੋ, ਕੁਆਲਿਟੀ ਦੀ ਆ ਪੂਰੀ। ਆ ਜਾਓ, ਆਹ ਵੇਖੋ ਜੀ, ਬੱਚੇ ਦਾ ਬਾਹਲਾ ਤੇ ਕਰਦੀ ਹੈ ਜੀ।
ਸ਼ੁਕਰ ਆ।
ਪਿੱਛੇ ਵੱਛੀ ਆ ਜੀ, ਸੋਲਾਂ ਲੀਟਰ ਇਸ ਟਾਈਮ ਤੇ ਦੁੱਧ ਤਿਆਰ ਆ ਇਹਦੇ ਕੋਲ ਹਨਾ? ਸੂਆ ਸੂਆ
ਹਾਂਜੀ ਹਾਂਜੀ, ਜਿਹੜਾ ਦੁੱਧ ਹੁਣ ਤਿਆਰ ਆਪਾਂ ਤੇ ਉਹ ਦੱਸਾਂਗੇ।
ਠੀਕ ਆ
ਘਰ ਨੂੰ ਤਾਂ ਤੀਹ ਲੀਟਰ ਸਾਂਭੂਗਾ ਕੋਈ, ਤੀਹ ਲੀਟਰ ਵੀ ਕਰ ਦੂਗੀ, ਪਰ ਅੱਜ ਜਿਹੜਾ ਦੁੱਧ ਤਿਆਰ ਆਪਾਂ ਤੇ ਉਹ ਦੱਸਾਂਗੇ ਵੀ ਕਿੰਨਾ।
ਜੀ। ਬਾਕੀ ਬਰੀਡ ਵਾਲੀ ਆ ਜੀ ਵੈੜ।
ਹਾਂਜੀ, ਸੋਲਾਂ ਲੀਟਰ ਆਪਣੇ ਕੋਲ ਤਿਆਰ ਹੈ।
ਠੀਕ ਆ,
ਆਪਾਂ ਸੋਲਾਂ ਲੀਟਰ ਚੋ ਕੇ ਦੇਵਾਂਗੇ, ਦੋ ਡੰਗ ਚੋਲੇ ਕੋਈ ਤਿੰਨ ਚੋਲੇ।
ਜਿਹੜਾ ਚਵਾ ਦੇਣਾ ਹਨਾ।
ਹਾਂਜੀ ਹਾਂਜੀ,
ਠੀਕ ਆ, ਤੇ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਲੋਕੀ ਤੇ ਸਵਾ ਸਵਾ ਲੱਖ ਕਰੀ ਜਾਂਦੇ ਆ।
ਦੱਸੋ ਵੀ ਜਾਇਜ਼ ਜਿਹਾ ਦੱਸੋ।
ਜਿਹੜੀ ਹਾਂ ਨਾ ਵੀਰੇ ਪਚਾਸੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂ, ਪਚਾਸੀ ਦੇ ਵਿੱਚ ਮਾਨ ਤਾਨ ਕਰ ਦਾਂਗੇ, ਕੋਈ ਵੀਰ ਭਰਾ ਕਰੂ ਫੋਨ।
ਠੀਕ ਠੀਕ ਹੈ, ਠੀਕ ਹੈ।
ਹਾਂਜੀ,
ਛੋੜ ਕਰ ਦਿਓ ਖੁੱਲੀ ਹੈ।
ਦੋ ਹਜ਼ਾਰ ਕਰ ਦਾਂਗੇ, ਤਿਰਾਸੀ ਦੇ ਦਾਂਗੇ।
ਤੇ ਤਿਰਾਸੀ ਅੱਸੀ ਦੀ ਜਾਣ ਤੋਂ ਪਰਾਂ ਉਹ ਕੁਛ ਨਹੀਂ ਹੁੰਦਾ, ਜਾਣ ਤੋਂ।
ਨਹੀਂ, ਅੱਸੀ ਜ਼ਿਆਦਾ ਥੋੜਾ ਦੇ ਦਾਂਗੇ ਭਾਜੀ, ਦੇ ਦਾਂਗੇ।
ਛੋਟਾ ਹੁੰਦਾ ਤਾਂ ਕੋਈ ਕਰਾ ਲੈਣੀ ਹੈ ਆਪਾਂ ਵੱਧ। ਅੱਜ ਉਹ ਸਕੂਲੇ ਗਿਆ ਲੱਗਦਾ।
ਆਹੋ, ਨਹੀਂ ਅੱਜ ਇਹਨੂੰ ਤਾਂ ਹੀ ਲਿਆਂਦਾ ਮੈਂ, ਇੱਕ ਜੀ ਛੂਟ ਕਰ ਲੂਗਾ, ਪਰ ਅਜੇ ਉਹ ਮੈਂ ਘਰ ਗਿਆ ਤਿਆਰ ਹੋਣ ਤੇ ਨਾਲ ਹੀ ਤੁਰ ਪਿਆ ਵਾ।
ਠੀਕ ਆ, ਠੀਕ ਆ, ਚਲੋ ਕੋਈ ਗੱਲ ਨਹੀਂ, ਇਹਨਾਂ ਨਾਲ ਹੀ ਰੌਣਕ ਆ।
ਤੇ ਹਾਂਜੀ, ਤੇ ਮੈਂ ਚੱਲ ਨਾਲ ਵੀਡੀਓ ਚ ਆ ਜਾਊਗਾ, ਇਹਨਾਂ ਨਾਲ ਹੀ ਰੌਣਕਾਂ ਵੀਰੇ।
ਆ ਦੂਜੇ ਨੰਬਰ ਬਾਅਦ ਜਰਸੀ ਜਿਹੜੀ
ਹਾਂਜੀ, ਸਾਹੀਵਾਲ ਤੇ ਜਰਸੀ ਕਰਾਓ ਜੇ।
ਕ੍ਰੋਸ, ਤੇ ਸੂਆ ਭਾਜੀ ਕਿੰਨਵਾਂ ਜੀ?
ਹਾਂਜੀ, ਸੂਆ ਦੂਜਾ ਵੀਰੇ।
ਦੂਜਾ ਸੂਆ।
ਬਾਕੀ ਆਪਾਂ ਤੇ ਦੂਜਾ ਕਰਕੇ ਨਹੀਂ, ਤੀਜਾ ਵੀ ਹੋ ਸਕਦਾ ਵੀਰੇ। ਪਿਛਲੇ ਘਰੋਂ ਘਰਾਂ ਚੋਂ ਮਾਲ ਲੈਣਾ ਹੁੰਦਾ ਵਾ, ਅਗਲੇ ਚੌਥੇ ਸੂਏ ਵੇਲੇ ਦੂਜੇ ਕਹਿ ਦਿੰਦੇ, ਆਪਾਂ ਨੂੰ ਮੰਨਣੀ ਪੈਂਦੀ।
ਠੀਕ, ਹਾਂਜੀ ਹਾਂ ਜੀ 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 ਜੀ।
ਬਾਕੀ ਅਗਲਾ ਜਿਹੜੇ ਲੈਣੀ ਆਪਣੀ ਸਮਝ ਕਰਕੇ ਲਵੇ।
ਦਿਨ ਕਿੰਨੇ ਲੈ ਜੂਗੀ ਇਹ?
ਦਿਨ ਅਜੇ ਛੇ ਰਹਿੰਦੇ ਵੀਰੇ ਦੇ।
ਛੇ ਦਿਨ ਰਹਿੰਦੇ ਆ।
ਹਾਂਜੀ, ਤੇ ਬਾਕੀ ਤੁਹਾਨੂੰ ਪਤਾ ਬਣੀ ਕਿੰਨੀ ਜ਼ਿਆਦਾ ਚੰਗੀ ਬਣੀ,
ਛੇ। ਆਹ ਵੇਖੋ ਜੀ, ਬਾਕੀ ਅਜੇ ਵੀ ਭਰੂਗੀ, ਹਵਾਨਾ ਚੰਗਾ ਤਿਆਰ ਕਰੂ, ਗੈਪ ਥਣਾਂ ਦਾ ਵੀ ਚੰਗਾ ਜੀ। ਆ ਜਾਓ।
ਠੰਡੀ ਬਹੁਤ ਜ਼ਿਆਦੀ ਹੈ ਵੀਰੇ। ਆਹ ਲਾ ਲਈ ਮਾੜੀ ਜਿਹੀ ਉੱਤੋਂ ਹੱਥ ਨੂੰ।
ਠੀਕ ਹੈ ਜੀ, ਠੰਡੀ ਧੀਰੀ ਆ ਫੁਲਕਾਰੀ ਲਾ ਕੇ ਦਿਖਾ ਦਿਓ ਜੀ।
ਹਾਂਜੀ,
ਆਹ ਵੇਖੋ, ਫੇਸ ਕੁਆਲਿਟੀ ਚੰਗੀ ਆ। ਬਾਕੀ ਇਹਨਾਂ ਵੈੜਾਂ ਦਾ ਦੁੱਧ ਵੀ ਮੱਝਾਂ ਵਰਗਾ ਹੁੰਦਾ ਵਾ ਤੇ ਫੈਟ ਵੀ ਚੰਗੀ ਆਉਂਦੀ ਹੈ।
ਲਾਰ ਦੀ ਮੈਂ ਇਹਨਾਂ ਦੇ ਥਣਾਂ ਨੂੰ ਠੰਡੀ ਬੜੀ ਪਰਲੇ ਬੰਨੇ ਹੋ ਕੇ ਬਹਿ
ਆਹ ਵੇਖੋ ਜੀ, ਬਿਲਕੁਲ ਠੰਡੀ ਧੀਰੀ ਆ, ਥਣ ਵੀ ਸੋਹਣਾ ਲੱਗਾ ਜੀ।
ਕਿਹਦੇ ਹਿੱਲਦੀ। ਹਾਂਜੀ,
ਲੈ ਜਾਓ। ਵੇਖੋ ਜੀ, ਕੱਦ ਕਾਠ ਵੀ ਚੰਗਾ, ਵੱਡੀ ਆ, ਚੌੜੀ ਚਾੜੀ ਚੰਗੀ ਆ, ਐ ਨਿੱਗਰ ਆ ਜੀ। ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਉਹ ਤੇ ਆਂਦੇ ਵੀਹ ਲੀਟਰ ਚੋਇਆ ਵਾ ਪਿਛਲੇ ਸੂਏ, ਆਪਾਂ ਅਠਾਰਾਂ ਲੀਟਰ ਦੱਸਦੇ ਵੀ ਅਠਾਰਾਂ ਸਤਾਰਾਂ ਅਠਾਰਾਂ ਸੌਖਾ ਹੀ ਕਰ ਜੂਗੀ।
ਅੱਛਾ ਜੀ, ਠੀਕ ਆ, ਸਹੀ ਆ। ਤੇ ਇਹ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਤੇ ਵੀਰ ਜੀ ਬਾਹਠ ਹਜ਼ਾਰ ਕਰਦੇ ਆ।
ਦੇਣੀ ਕਿੰਨੇ ਕੁ ਦੀ ਆ?
ਹਾਂ ਨਾ ਵੀਰ ਜੀ ਸਤਵੰਜਾ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਛੋਟ ਹਜ਼ਾਰ ਰੁਪਈਆ ਹੋਰ ਕਰ ਦਾਂਗੇ, ਇਹ ਤੋਂ ਜ਼ਿਆਦਾ ਨਹੀਂ ਮਿਲਣੀ, ਆਪ ਨੂੰ ਮਿਲਦੀ ਨਹੀਂ, ਆਪ ਨੂੰ ਵੀ ਕੀ ਕਰੇ।
ਛੋੜ ਕਰ ਦਈਏ ਪਚਵੰਜਾ ਦੀ ਜਾਣ ਦੋਗੇ?
ਸਤਵੰਜਾ ਜਾਂ ਛਪੰਜਾ ਦੀ ਦੇ ਦਾਂਗੇ, ਕੋਈ ਗੱਲ ਨਹੀਂ,
ਉਹ ਪਚਵੰਜਾ ਦੀ ਜਾਣ ਦੋ ਕਹਿ ਤਾ, ਕੋਈ ਗੱਲ ਨਹੀਂ, ਉਹ ਚੋਂ ਭਾਵੇਂ ਸੌ ਹੀ ਛੋੜ ਕਰ ਦਿਓ ਭਾਜੀ।
ਦੇ ਦਾਂਗੇ ਭਾਈ, ਦੇ ਦਾਂਗੇ। ਹਾਂਜੀ ਹਾਂਜੀ ਹਾਂਜੀ, ਮੁੜ ਕੇ ਨਾ ਭਰਾ ਬੜਾ ਭਿੜਦੇ ਬੜੇ ਦੋ ਚਾਰ ਸੌ ਤੋਂ ਆਪ ਨੂੰ ਮਾਨ ਕਰਨਾ ਪੈਂਦਾ।
ਆ ਆ ਵੇਖੋ ਜੀ, ਮੁੱਲ ਬਿਲਕੁਲ ਜਾਇਜ਼ ਆ ਤੇ ਵੈੜ ਚੰਗੀ ਆ ਜੀ। ਆ ਤੀਜੇ ਨੰਬਰ ਵਾਲੀ ਬਾਰੇ ਦੱਸੋ ਜੀ।
ਇਹ ਦੂਜੇ ਸੂਏ ਵੀਰ ਜੀ ਸੂਣੀ ਆ, ਦਿਨ ਦਸ ਕਰਿੰਦੇ ਵੱਛੀ ਦਾ ਜੀ।
ਅੱਛਾ ਜੀ, ਤੇ ਇਹ ਵੀ ਕ੍ਰੋਸ ਹੀ ਆ ਹਨਾ?
ਹਾਂਜੀ, ਇਹਨੂੰ ਪਤਾ ਨਹੀਂ ਕੀ ਆ, ਐਰ ਸ਼ਹਿਰ ਕੀ ਕਹਿ ਦਿੰਦੇ ਇਹਨੂੰ, ਐਰ ਸ਼ਹਿਰ।
ਐਰ ਸ਼ਹਿਰ ਸਾਹੀਵਾਲ ਨਾਲ ਕ੍ਰੋਸ ਆ ਲੱਗਦੀ,
ਮੈਂ ਤੇ ਜਿਹੜਾ ਕੋਈ ਲਾਲ ਡੱਬੀ ਉਹ ਕਹਿੰਦਾ ਐਰ ਸ਼ਹਿਰ ਹੈ ਭਾਜੀ। ਇਹ ਸਾਹੀਵਾਲ ਕ੍ਰਾਸ ਹੈ।
ਸਾਹੀਵਾਲ ਨਾਲ ਕ੍ਰੋਸ ਆ ਨਾ। ਆ ਵੇਖੋ ਜੀ, ਸੂਆ ਭਾਜੀ ਕਿੰਨਾ ਇਹਦਾ?
ਸੂਆ ਦੂਜੇ ਸੂਣੀ ਹੈ।
ਠੀਕ ਆ, ਦਿਨ ਕਿੰਨੇ ਲਾਜੂ?
ਦਿਨ ਤਾਂ ਨੌ ਕੁ ਦਿਨ ਤੇ ਉਦਾਂ ਰਹਿੰਦੇ, ਦੋ ਚਾਰ ਦਸਾਂ ਕੁ ਦਿਨਾਂ ਦੀ ਕੱਚੀ ਲਾਓ ਤੁਸੀਂ, ਦਸ ਕੁ ਦਿਨ ਸੌਖੇ ਲੈ ਜਾਓ।
ਠੀਕ ਆ। ਥਣ ਇਹਦਾ ਵੀ ਸੋਹਣਾ ਲੱਗਾ ਜੀ।
ਹਾਂਜੀ ਹਾਂਜੀ।
ਆਹ ਵੇਖੋ ਜੀ, ਬਾਕੀ ਕੋਲ ਆਊਗਾ ਜਿੱਡਾ ਕੁ ਆਪਾਂ ਪਸ਼ੂ ਦਿਖਾਵਾਂਗੇ ਓਡਾ ਹੀ ਦਿਖੂਗਾ ਜੀ, ਵੱਡਾ ਨਹੀਂ ਦਿਖਦਾ। ਛੋਟਾ ਦਿਖੂਗਾ ਤੁਹਾਨੂੰ ਵੀਡੀਓ ਤੇ, ਤੇ ਕੋਲ ਆਓਗੇ ਤੇ ਵੱਡਾ ਦਿਖੂਗਾ ਜੀ। ਲੈ ਜਾ ਜੀ, ਆਹ ਵੇਖੋ। ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਪੰਦਰਾਂ ਸੋਲਾਂ ਕਿਲੋ ਤੇ ਚਵਾਊਗੀ, ਜਿਹੜੇ ਹਿਸਾਬ ਨਾਲ ਦੁੱਪੜ ਦਾਪੜ ਨਿੱਗਰ ਬੜੀ ਆ।
ਹਾਂਜੀ। ਥਣ ਭਾਜੀ ਆਪਾਂ ਤਿੰਨਾਂ ਦਾ ਪੁੱਛਿਆ ਨਹੀਂ ਗਿਆ, ਥਣ ਓਕੇ ਆ ਸਾਰੀਆਂ ਦੇ।
ਖਾਣ ਓਕੇ। ਹਾਂਜੀ ਹਾਂਜੀ। ਨਹੀਂ ਨਹੀਂ, ਜਿਹੜਾ ਗਲਤ ਹੋਊ ਵੀਰ ਜੀ ਦੱਸਾਂਗੇ, ਫੋਨ 'ਚ ਪਹਿਲਾਂ ਦੱਸਾਂ।
ਜਿਹੜੀਆਂ ਕਈ ਜੇ ਕਈ ਵਾਰਾਂ ਕੁਝ ਗੱਲਾਂ ਦਾ ਖਿਆਲ ਭੁੱਲ ਜਾਂਦਾ ਵਾ ਹਨਾ, ਰਹਿ ਜਾਂਦੀਆਂ ਵਾ।
ਹਾਂਜੀ ਹਾਂਜੀ। ਨਹੀਂ, ਜਿਹੜੀ ਗਲਤ ਹੋਊਗੀ ਵੀਰ ਜੀ ਦੱਸ ਕੇ ਦਵਾਂਗੇ, ਜਿੰਨੇ ਵੀ ਆ ਕੇ ਚੋ ਕੇ ਖੜਨੀ ਜਾਂ ਪਾਸ ਕਰਕੇ ਖੜਨੀ ਹੈ।
ਜੀ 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 ਠੀਕ ਆ, ਸਹੀ ਹੈ।
ਝੂਠ ਮਾਰ ਇੱਕ ਇਹ ਵੀਡੀਓ ਝੂਠ ਮਾਰਾਂਗੇ, ਅਗਲੀ ਵੀਡੀਓ 'ਚ ਨਹੀਂ ਵਿਕਣੇ।
ਇਹਦਾ ਹਾਂਜੀ
ਜੇ ਮਾਲ ਵਿਕਦਾ ਹੀ ਤਾਂ ਵਾ ਜੇ ਕੁਝ ਨਾ ਕੁਝ ਥੋੜਾ ਬਾਲਾ ਸੱਚਾਈ ਹੈ ਤੇ।
ਬਿਲਕੁਲ ਬਿਲਕੁਲ ਜੀ। ਤੇ ਇਹਦਾ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਤੇ ਬਤਾਲੀ ਹਜ਼ਾਰ ਰੁਪਇਆ ਕਰਦੇ ਆ,
ਦੇਣੀ ਕਿੰਨੇ ਦੀ ਆ?
ਛੱਤੀ ਹਜ਼ਾਰ ਦੀ ਗਾਂ ਦੇ ਦਾਂਗੇ ਭਾਈ, ਹੋਰ ਕਰ ਦਾਂਗੇ, ਹਜ਼ਾਰ ਰੁਪਇਆ ਕਰ ਦਾਂਗੇ।
ਛੋੜ ਕਰ ਦੋਗੇ ਪੈਂਤੀ ਦੀ?
ਹਾਂਜੀ ਹਾਂਜੀ, ਪੈਂਤੀ ਦੇ ਦਾਂਗੇ, ਹੋਰ ਪੰਜ ਸੌ ਸਾਢੇ ਚੌਂਤੀ ਦੇ ਦਾਂਗੇ।
ਠੀਕ ਹੈ ਜੀ। ਆਹ ਵੇਖੋ ਜੀ, ਬਹੁਤ ਹੀ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਪੰਦਰਾਂ ਸੋਲਾਂ ਕਿਲੋ ਤੇ ਚਵਾਊਗੀ, ਜਿਹੜੇ ਹਿਸਾਬ ਨਾਲ ਨਿੱਗਰ ਆ, ਜਾਨ ਚ ਆ। ਵੇਖੋ, ਅਸੀਂ ਤੇ ਪਿਛਲੇ ਘਰੋਂ ਲੈਣੀ ਆ ਤੇ ਦੱਸ ਸਕਦੇ ਵੀ ਇੰਨਾ ਕਰ ਸਕਦੀ ਹੈ।
ਹਾਂਜੀ ਠੀਕ ਹੈ ਜੀ, ਠੀਕ ਹੈ
ਬਾਕੀ ਗੱਬਣ ਡੰਗਰ ਦੀ ਆਪਣੀ ਕੋਈ ਸਮਝ ਕਰਕੇ ਖੜੇ ਵੀ ਕਿੰਨਾ ਕਰੂ।
ਜੀ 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 ਜੀ
ਸਾਡੇ ਕਹਿਣ ਤੇ ਵੇਖੋ ਉਹ ਗੱਲ ਉਹ ਗੋਪੀ ਭਾਈ ਦੀ ਚੱਲੀ ਆ ਨਾ, ਉਹ ਜਿਹੜੀ ਆਂਦੇ ਬਾਬਾ ਬਣ ਗਿਆ ਜਾਂ ਕਿੱਦਾਂ ਹਨਾ, ਇਹ ਤਜਰਬਾ ਹੁੰਦਾ ਜ਼ਿੰਦਗੀ ਦਾ, ਇਹ ਕੋਈ ਬਾਬੇ ਵਾਲਾ ਕੰਮ ਨਹੀਂ।
ਠੀਕ ਹੈ
ਹੁਣ ਸਾਡਾ ਕੁਝ ਹੱਦ ਤੱਕ ਤਜਰਬਾ ਬਣ ਗਿਆ, ਸੱਠ ਤੋਂ ਸੱਤਰ ਪਰਸੈਂਟ ਸਾਡੀ ਗੱਲ ਸੱਚੀ ਨਿਕਲ ਸਕਦੀ ਹੈ, ਸੌ ਨਹੀਂ ਨਿਕਲ ਸਕਦੀ।
ਠੀਕ ਹੈ ਠੀਕ ਹੈ।
ਤੇ ਕੱਲ ਨੂੰ ਕਹਿੰਦੇ ਵਪਾਰੀਆਂ ਨੂੰ ਸਾਰਾ ਪਤਾ, ਜਿੱਦਾਂ ਗੋਪੀ ਨੂੰ ਸਾਰਾ ਪਤਾ, ਗੋਪੀ ਆਈਡੀਆ ਲਾ ਕੇ ਸੱਤਰ ਪਰਸੈਂਟ ਉਹ ਗੱਲ ਦਾ ਜੱਜਮੈਂਟ ਦੇ ਸਕਦਾ।
ਹਾਂ
ਜੇ ਤੀਹ ਪਰਸੈਂਟ ਗਲਤ ਨਿਕਲ ਆਈ ਤੇ ਕਿਸੇ ਨੇ ਮਾੜਾ ਨਹੀਂ ਕਹਿਣਾ, ਸਹੀ ਨਿਕਲ ਆਈ ਤੇ ਰੌਲਾ ਪੈ ਗਿਆ।
ਹਾਂ, ਬਾਕੀ ਭੇਸ ਥੋੜਾ ਜਿਹਾ ਤੁਹਾਡਾ ਰਲਦਾ ਮਿਲਦਾ ਆ ਉਹਨਾਂ,
ਭਰਾ ਹੀ ਲੱਗਦੇ ਤਾਂ ਦੋਵੇਂ।
ਇੱਕੋ ਜਿਹੇ ਲੱਗਦੇ, ਫੇਸ ਵੀ ਸੇਮ ਜਿਹਾ ਹੀ ਆ।
ਹਾਂਜੀ ਹਾਂਜੀ। ਤੇ ਥੋੜਾ ਜਿਹਾ ਹੋਰ ਕੁੜਤੇ ਪਜਾਮੇ ਰਹਿ ਗਏ, ਉਹੀ ਪਾਉਣੇ ਬਾਕੀ ਤਾਂ ਠੀਕ ਆ।
ਠੀਕ ਠੀਕ ਆ। ਤੇ
ਹਾਂਜੀ, ਬਾਕੀ ਅਸੀਂ ਤੇ ਵੇਖੋ ਉਹ ਗੱਲ ਤਜਰਬੇ ਨਾਲ ਦੱਸ ਸਕਦੇ ਵੀ ਇੰਨਾ ਕਰ ਸਕਦੀ, ਇੰਨਾ ਨਹੀਂ ਕਰ ਸਕਦੀ, ਅਗਲੇ ਦੀ ਬਾਕੀ ਸਾਫ।
ਹਾਂ ਹਾਂਜੀ ਹਾਂਜੀ ਬਿਲਕੁਲ। ਬਾਕੀ ਅਗਲੇ ਦੀ ਵੀ ਜੱਜਮੈਂਟ ਆ, ਜਿਹੜੇ ਵੀਡੀਓ ਵੇਂਦੇ ਆ, ਜਿਹੜੇ ਡੰਗਰ ਖਰੀਦਦੇ ਉਹ ਰੱਬ ਹੀ ਹੈਗੇ, ਉਹ ਜੱਜਮੈਂਟ ਕਰ ਲੈਂਦੇ ਆ।
ਹਾਂਜੀ, ਪਤਾ ਸਾਰਾ ਹੀ ਹੁੰਦਾ, ਕਹਿੰਦੇ ਵਪਾਰ ਕਰ ਲੈਂਦੇ ਕਰ ਲੈਂਦੇ।
ਆਹ ਵਾਲੀ ਦੱਸੋ ਜੀ, ਆ ਮੱਝ ਜਿਹੜੀ ਤਾਜੀ ਸੂਈ?
ਇਹ ਸੂਈ ਆ ਵੀਰੇ ਸਵੇਰੇ ਅਜੇ,
ਠੀਕ ਆ, ਅੱਜ ਹੀ ਸੂਈ ਆ। ਤੇ ਬੱਚਾ ਮਗਰ ਕੱਟੀ?
ਬੱਚਾ ਕੱਟੀ ਜੇ, ਬਸ ਉਹ ਕਿਹੜੀ ਜੇਰ ਹੀ ਪਾਈ ਆ, ਧਾਰਾ ਹੀ ਮਾਰ ਕੇ ਹਟੇ ਹੋਏ ਹੁਣੇ।
ਠੀਕ ਆ ਠੀਕ ਆ, ਸਹੀ ਆ। ਇਹਦਾ ਸੂਆ ਕਿੰਨਵਾਂ ਜੀ?
ਸੂਆ ਮਤਲਬ ਦੂਜਾ ਜਾਂ ਤੀਜਾ ਹੋਣਾ ਜੀ। ਬਾਕੀ ਰੰਗ ਰੁੰਗ ਵਾਲੀ ਰੱਬ ਆਵਾਜ਼ ਚੰਗੀ, ਮੈਂ ਵਾਂ ਸਾਫ ਸੁਥਰੀ, ਗਿਆਰਾਂ ਬਾਰਾਂ ਕਿਲੋ ਦੀ ਮਾਲਕ ਨਿਕਲਣੀ ਹੈ।
ਠੀਕ, ਸੋਹਣੀ ਸੁਨੱਖੀ ਪੂਰੀ। ਆਹ ਵੇਖੋ, ਕਰੋ ਚੈੱਕ ਜੀ।
ਲੇਵੇ ਦੀ ਸਫਾਈ ਬੜੀ ਹੈ ਭਾਜੀ।
ਕੈਮ ਆ ਪੂਰੀ, ਕੋਈ ਲਿੱਸਾਪਨ ਨਹੀਂ ਕਿ ਹੈਗਾ ਐ ਕਿ ਹਵਾਨਾ ਵੀ ਚੰਗਾ ਸੋਹਣਾ ਵਾ।
ਹਾਂਜੀ ਹਾਂਜੀ। ਰੰਗ ਬੜਾ। ਹਾਂਜੀ,
ਤੇ ਸਿੰਗ ਪਤਾ ਨਹੀਂ ਕਿ ਕੀ ਹੋਇਆ ਵਾ।
ਆ ਜੇਰ ਵੇਖੋ ਹੁਣੇ ਹੁਣੇ ਪਾਈ, ਕੋਈ ਇਹ ਨਾ ਕਵੇ ਜੇਰ ਨਹੀਂ ਪਾਈ, ਮੈਂ ਨੇ ਉਹ ਨਹੀਂ ਕੀਤਾ।
ਆ ਜੇਰ ਜੇ ਦੀ
ਹਾਂਜੀ, ਆ ਜੇਰ ਹੁਣੇ ਪਾਈ, ਬਸ ਰੱਖ ਲਈ।
ਸਿੰਗ ਕੁੰਡੇ ਸੀ ਭਾਜੀ ਇਹਦੇ ਕਿ ਕੀ ਕੀ ਹਿਸਾਬ?
ਨਹੀਂ, ਥੋੜੇ ਜਿਹੇ ਲੰਬੇ ਸੀ ਤੇ ਮੈਂ ਆਪ ਹੀ ਵਢਾਏ ਆ।
ਅੱਛਾ, ਆਪ ਹੀ ਵਢਾਏ।
ਕਈ ਡੰਗਰ ਤੁਹਾਨੂੰ ਪਤਾ ਕੁੰਡੇ ਨਹੀਂ ਤੇ ਲੰਬੇ ਤਾਂ ਪਛਾਣ ਨੂੰ ਕਰਤੇ ਤੇ ਮਾੜੇ ਮਾੜੇ ਵਢਾਤੇ ਵੀ ਚੱਲ।
ਆਹ ਵੇਖੋ ਜੀ। ਬਾਕੀ ਜਿਨ੍ਹਾਂ ਨੇ ਦੁੱਧ ਪੀਣਾ ਵਾ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਨਹੀਂ ਹੁੰਦਾ ਕਿ ਹਾਂਜੀ
ਹਾਂਜੀ ਹਾਂਜੀ, ਰੇਟ ਦਾ ਫਰਕ ਪੈ ਜਾਂਦਾ ਭਾਜੀ, ਭਾਅ ਦਾ ਜਿੰਨੇ ਤੇ ਦੁੱਧ ਵਾਲੇ ਚੱਕਰ 'ਚ ਲੈਣੀ ਆ, ਉਹ ਫਿਰ ਸੋਚ ਲੈਂਦਾ ਵੀ ਸਿੰਗਾਂ ਦੀ ਕਿਹੜੀ ਗੱਲ ਆ।
ਵੀ ਆਪਾਂ ਦੁੱਧ ਹੀ ਚੋਣਾ ਵਾ।
ਬਾਕੀ ਭਾਅ ਪੰਜਾਹ ਹੀ ਚੱਲਣਾ।
ਲਾ ਲਿਓ ਮਾੜਾ ਜਿਹਾ ਉਤੋਂ ਇੱਕ ਨਾ ਵੀ ਇੱਕ ਰਾਂ ਦਿਖਾ ਦਈਏ ਵੀ ਅੱਜ ਹੀ ਸੂਈ ਆ ਤੇ ਸਰੀਰ ਸਰੀਰ ਪੱਖੋਂ ਵੇਖ ਲਓ ਕਿ ਲਿੱਸੀ ਨਹੀਂ ਹੋਈ।
ਹਾਂਜੀ, ਸਾਫ ਬੜੀ ਹੈ ਸਰੀਰ,
ਐ ਕਾਇਮ ਆ, ਜਿੱਦਾਂ ਦੀ ਹੈਗੀ ਉਦਾਂ ਦੀ ਆ।
ਬਾਕੀ ਥੋੜਾ ਜਿਹਾ ਸੂਚ ਆਉਂਦਾ ਡੰਗਰ, ਤੁਹਾਨੂੰ ਬੜੇ ਭੰਨੇ ਆ।
ਹਾਂਜੀ, ਥਣ ਵੇਖੋ ਜੀ, ਬੜਾ ਸੋਹਣਾ ਲੱਗਾ।
ਚਵਾਈ ਬੜੀ ਟੌਪ ਦੀ ਹੈ, ਪੋਲੀ ਚੋਣ ਹੋਊਗੀ ਮੈਂ।
ਥਣਾਂ ਦੀ ਕੋਈ ਵਾਧ ਘਾਟ ਭਾਜੀ?
ਨਹੀਂ ਨਹੀਂ, ਬਾਤ ਘੱਟ ਨਹੀਂ ਹੋਊਗੀ।
ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਗਿਆਰਾਂ ਬਾਰਾਂ ਕਿਲੋ ਸੌਖਾ ਚੋ, ਜਿਹੜੇ ਸਾਡਾ ਰੰਗ ਰੂੰਗ ਮੈਂ ਦਾ।
ਅਜੇ ਤੇ ਤੁਸੀਂ ਧਾਰਾਂ ਹੀ ਮਾਰੀਆਂ ਹੋਣੀਆਂ ਨਾ।
ਅਜੇ ਧਾਰਾਂ ਹੀ ਮਾਰੀਆਂ, ਹਾਂਜੀ।
ਠੀਕ ਆ।
ਐ ਤਾਂ ਬੰਦ ਮੁੱਠੀ ਜਾਣੀ ਐ ਤਾਂ ਗੱਭਣ ਖਾ ਕੇ।
ਆਵੇ ਜਾ, ਨਾਲੇ ਆ ਕੇ ਬੋਲਾ ਬੂਲਾ ਖਾ ਜੇ ਜਿੰਨੇ ਖੜਨੀ ਆ ਹੈ, ਚਿਮਚਿਆਂ ਨਾਲ ਬੋਲਾ ਖਾਵੇ ਅਗਲਾ।
ਹਾਂਜੀ ਹਾਂਜੀ, ਬੋਲਾ ਬਣੂਗਾ ਸਾਡੇ। ਹਾਂਜੀ।
ਸ਼ਾਮਾਂ ਨੂੰ ਉਹਨੇ ਤਾਂ ਅਸੀਂ ਲੈ ਜਾਣਾ ਅਸੀਂ ਬੋਲਾ ਤੇ।
ਨਹੀਂ ਕੋਈ ਨਹੀਂ, ਪਹੁੰਚਾ ਦਾਂਗੇ ਤੁਹਾਨੂੰ, ਤੁਹਾਨੂੰ ਜ਼ਰੂਰ ਪਹੁੰਚਾਵਾਂਗੇ।
ਠੀਕ,
ਤੇ ਜਿਹੜਾ ਕੋਈ ਆਪਣਾ ਕੋਈ ਵੀਰ ਭਰਾ ਲਊਗਾ, ਉਹਨੂੰ ਕਵਾਂਗੇ ਵੀ ਇੱਕ ਡੰਗ ਚੋਦੇ ਯਾਰ ਸਾਨੂੰ।
ਹਾਂਜੀ, ਠੀਕ ਠੀਕ ਹੈ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਜਿਹਦੇ ਕੋਲ ਲਈ ਉਹਦੇ ਪਚਾਸੀ ਹਜ਼ਾਰ ਹੀ ਮੰਗੀ ਜਾਂਦਾ ਹੈ, ਤੇ ਸਿੰਘਾਂ ਨੂੰ ਆਪ ਵਢਾਉਣੇ ਪਏ, ਖਰਚਾ ਹੋਰ ਵੱਧ ਗਿਆ ਇੱਥੇ ਆ ਕੇ।
ਠੀਕ ਆ, ਤੇ ਤੁਸੀਂ ਪਚਾਸੀ ਮੰਗ ਲੋਗੇ, ਅਗਲਾ ਅਗਲਾ ਵੀ ਸੋਚੀ ਜਾਵੇ ਮੈਂ ਵੀ ਇੰਨੇ ਮੰਗੇ ਸੀ ਵੀ ਇਹਨੇ ਵੀ ਓਨੇ ਮੰਗ ਲਏ।
ਨਹੀਂ, ਪਚਾਸੀ ਪਚਾਸੀ ਨਹੀਂ ਮੰਗਣਾ, ਆਹ ਇੰਨੇ ਮੰਗੇ, ਘਰ ਵੱਧ ਘੱਟ ਨਹੀਂ ਮੰਗੇ। ਪਝੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਮਾਣ ਤਾਣ ਕਰ ਦੋਗੇ?
ਜੇ ਦੇਖੀ ਨਾ ਮਾਨਤਾਨ ਕਰੋਗੇ ਤੇ ਪੰਜ ਲਾ ਦਾਂਗੇ ਉੱਤੋਂ, ਸੱਤਰ ਦੀ ਮੈਂ ਦੇ ਦਾਂਗੇ।
ਠੀਕ ਆ,
ਹਾਂ, ਤੇ ਫਿਰ ਵੀ ਕੋਈ ਵੀਰ ਭਰਾ ਕਹੂਗਾ ਦੋ ਚਾਰ ਸੌ ਪੰਜ ਸੌ ਮਾਨਤਾਨ ਹੋ ਜਾਊਗਾ, ਹਜ਼ਾਰ ਹੀ ਛੋੜ ਹੋ ਜਾਊਗੀ।
ਛੋੜ ਕਰ ਦੋਗੇ। ਠੀਕ ਆ।
ਹਾਂ, ਹਜ਼ਾਰ ਘੱਟ ਸੱਤਰ ਦੀ ਮੈਂ ਦੇ ਦਾਂਗੇ।
ਆਹ ਵੇਖੋ ਜੀ, ਮਗਰ ਵੀ ਕੱਟੀ ਆ,
ਬਾਕੀ ਸੂਈ ਸਵਾਈ ਮੈਂ ਸਾਰਾ ਕੁਝ ਹੁਣ ਜੇ ਜੂਰ ਪਾਤੀ ਮੈਂ।
ਸਿੱਧਾ ਦੁੱਧ ਬਾਲਟੀ ਪੈਣਾ ਤੇ ਆਹ ਮੁੱਲ ਲੱਭਣਾ ਵੀ ਨਹੀਂਗਾ।
ਹਾਂ ਜੀ, ਬਾਲਟੀ ਚ ਪੈਣਾ ਵਾ। ਚਲੋ ਉਹਦੇ ਪਤਾ ਹੀ ਆ ਤਕਰੀਬਨ ਸਾਰਿਆਂ ਨੂੰ ਵੀ ਪੈਂਹਠ ਛਿਆਹਠ ਹਜ਼ਾਰ ਦੀਆਂ ਮੱਝਾਂ ਤੇਰੇ ਉੱਚੇ ਬੱਚੇ ਦੀਆਂ ਲੋਕ ਵੇਚਣ ਦੇ।
ਹਾਂਜੀ, ਫੇ ਉਹ ਗੱਲ ਹੋਣੀ, ਮੇਰੇ ਰੰਗ ਤੇ ਨਾ ਜਾਇਓ, ਮੇਰੇ ਕੰਮ ਵੇਖਿਓ ਤੇ ਤੇ ਸਿੰਗਾਂ ਤੇ ਨਾ ਜਾਇਓ, ਇਹਦਾ ਦੁੱਧ ਵੇਖਿਓ।
ਹਾਂਜੀ ਹਾਂਜੀ। ਨਹੀਂ, ਬੜੀ ਚੰਗੀ ਮੈਂ ਨਿਕਲਣੀ।
ਹਾਂਜੀ, ਆਹ ਮੁੱਲ ਲੱਭਣਾ ਨਹੀਂ ਜਿਹੜਾ ਵੀਰ ਨੇ ਕੀਤਾ, ਬਿਲਕੁਲ ਜਾਇਜ਼ ਆ।
ਹਾਂ, ਪਤਲੀ ਚਮੜੀ ਦੀ, ਬਹੁਤ ਪਤਲੀ। ਹਾਂ
ਆ ਅੱਗੇ ਗੱਭਣ ਆ ਗਈ ਭਾਜੀ, ਤੋਰ ਦੋ ਭਾਜੀ ਇਹਨੂੰ, ਕੋਈ ਨਹੀਂ।
ਹਾਂਜੀ, ਗੱਭਣ
ਸੂਆ ਕਿੰਨਵਾਂ ਹੋਊਗਾ ਇਹਦਾ?
ਦੂਜੇ ਸੂਏ ਸੂਣੀ ਹੈ, ਦੂਜੇ ਨਾਲ ਤੀਜੇ ਲਾ ਲੇ ਕੋਈ ਵੀਰ ਭਰਾ।
ਅੱਛਾ, ਦੂਜੇ ਸੂਏ ਸੂਣੀ। ਠੀਕ ਹੈ, ਕੱਦ ਕਾਠ ਪੱਖੋਂ ਚੰਗੀ ਵੱਡੀ ਆ ਵੀ ਹੈ, ਪੂਰੀ ਐ ਨਿੱਗਰ ਮੱਝ ਵੱਡੀ ਆ।
ਹਾਂਜੀ ਹਾਂਜੀ। ਯਾਰ ਕਾ ਸੂਣੀ ਤੇ ਤਾਂ ਤੀਜੇ, ਪਹਿਲੇ ਸੂਏ ਮੈਂ ਹੀ ਦਿੱਤੀ ਮੈਂ ਇੱਥੋਂ, ਤੇਰੀਆਂ ਤੀਜੇ ਸੂਣੀ ਜੀ।
ਠੀਕ ਆ, ਦਿਨ ਕਿੰਨੇ ਲਾ ਜੂਗੀ?
ਦਿਨ ਚਾਰ ਪੰਜ ਦਿਨ ਲੈ ਜੂਗੀ, ਇੰਨਾ ਕੁ ਆਈਡੀਆ ਹੀ ਆ।
ਠੀਕ ਆ,
ਵੇਖੋ ਉਹ ਗੱਲ ਤੇ ਫੇਰ ਉਹਦੇ ਤੇ ਆਈਡੀਆ ਲਾ ਸਕਦੇ ਅਸੀਂ, ਬਾਕੀ ਸੂਣਾ ਨਾ ਸੂਣਾ ਮਹਾਰਾਜ।
ਆਈਡੀਆ ਹਾਂ ਆਪਾਂ ਦੱਸਣਾ ਤਾਂ ਪੈਣਾ ਹੀ ਆ ਆਪਾਂ ਨੂੰ, ਭਾਵੇਂ ਦੋ ਦਿਨ ਹੀ ਲੈ ਜੇ ਤੇ ਭਾਵੇਂ ਦਸ ਦਿਨ ਲੈ ਜੇ ਹਨਾ, ਆਪਾਂ ਨੂੰ ਇਹ ਚੀਜ਼ ਦੱਸਣੀ ਪੈਣੀ ਆ ਵੀਡੀਓ ਦੇ ਵਿੱਚ ਵੀ ਇੰਨੇ ਦਿਨ ਲੈ ਜੂਗੀ।
ਹਾਂਜੀ ਹਾਂਜੀ, ਬਿਲਕੁਲ ਜੀ, ਦੱਸਣੀ ਪੈਣੀ ਲੈ ਜੂਗੀ। ਬਾਕੀ ਮੈਂ ਵੱਡੀਆਂ ਲਾ ਦੀ ਉਤੋਂ ਮਣਾ ਮੈਂ ਤਾਂ ਲਾਉਣਾ ਵੀਰ, ਕੋਈ ਇਹ ਨਾ ਕਵੇ ਵੀਡੀਓ ਦੇ ਵਿੱਚ ਆਹ ਭੁਲੇਖਾ ਪਾਤਾ ਸੀ, ਉਹ ਪਾਤਾ, ਜਿਹੜੀ ਚੀਜ਼ਾਂ
ਕੱਦ ਕਾਠ ਚੰਗਾ, ਚੌੜਾਪਨ ਚੌੜੀ ਵੇਖੋ ਮੱਝ ਕਿੰਨੀ ਆ ਜੀ। ਆ ਵੇਖੋ, ਦੋਵਾਂ ਬੰਨੇ ਦਿਖਾ ਦਿੰਦੇ, ਬੇਲ ਵੀ ਕਾਫੀ ਲੰਮੀ ਹੈ, ਸਿੰਗ ਬਹੁਤ ਹੀ ਸੋਹਣਾ ਲੱਗਾ ਜੀ ਇਹਨੂੰ
ਬਸ ਕਲੀਅਰ ਕੱਟ ਗੱਲ ਕੀਤੀ ਚੰਗੀ। ਸੱਚ ਬੋਲਾਂਗੇ ਨਾ ਇੱਕ ਤੇ ਦੋਹਰੇ ਲੋੜ ਹੀ ਨਹੀਂ ਆ, ਤੇ ਜੇ ਝੂਠ ਬੋਲਾਂਗੇ ਉਹ ਚ ਕਈ ਵਲ ਪਾਉਣੇ ਪੈਣੇ।
ਜੀ। ਹਾਂਜੀ ਹਾਂਜੀ ਹਾਂਜੀ,
ਜੋ ਕੁਝ ਆ ਅਗਲੇ ਨੂੰ ਵਿਖਾ ਦਈਏ।
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ, ਥਣ ਵੀ ਬੜਾ ਸੋਹਣਾ ਲੱਗਾ, ਢਿੱਲਾਂ ਹਵਾਨੇ 'ਚ ਬਹੁਤ ਚੰਗੀਆਂ ਜੀ। ਆਹ ਵੇਖੋ ਜੀ,
ਬਾਕੀ ਕੱਦ ਦੀ ਵੱਡੀ ਆ ਮੈਂ।
ਕੱਦ ਕਾਫੀ ਲੰਮਾ ਵਾ। ਆਹ ਵੇਖੋ, ਆ ਜਾਓ ਵੀਰ ਜੀ, ਮੋੜ ਲਿਆਓ।
ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਇਹਨੇ ਮੈਂ ਪਹਿਲੇ ਸੂਏ ਦਿੱਤੀ, ਉਦੋਂ ਦਿੱਤਾ ਇਹਨੇ ਗਿਆਰਾਂ ਕੁ ਲੀਟਰ ਦੁੱਧ।
ਆਪਣੇ ਘਰੇ ਹੀ?
ਨਹੀਂ, ਮੈਂ ਕਿਸੇ ਭਰਾ ਨੂੰ, ਆਪਣੇ ਯਾਰ ਦੋਸਤ ਨੂੰ ਦਿੱਤੀ, ਉਹ ਕੈਨੇਡਾ ਚਲ ਗਿਆ ਤੇ ਹੁਣ ਪਿਛਲੀ ਵਾਰੀ ਕਹਿੰਦਾ ਸੀ ਵੀ ਮੈਂ ਚੌਦਾਂ ਕਿਲੋ ਤੱਕ ਚੋਇਆ ਵਾ, ਤੇ ਮੈਂ ਬਾਰਾਂ ਕਹਿ ਕੇ ਦਊਂਗਾ, ਬਾਰਾਂ ਤੇਰਾਂ ਕਹਿ ਕੇ ਦਊਂਗਾ।
ਠੀਕ ਆ। ਅੱਛਾ, ਬਾਰਾਂ ਤੇਰਾਂ ਕਿਲੋ।
ਬਾਕੀ ਸਾਂਭ ਦਾ ਮੁੱਲ ਪੈਣਾ, ਮੁੱਲ ਤੇ ਸਾਂਭ ਦਾ ਪੈਣਾ ਵਾ, ਦੁੱਧ ਤੇ ਸਾਂਭ ਦੇ ਸਿਰ ਤੇ ਹੋਣਾ।
ਠੀਕ ਆ। ਹਾਂਜੀ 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 ਹਾਂਜੀ।
ਬਾਕੀ ਪਤਲੀ ਆ ਚਮੜੀ ਦੀ।
ਜੀ ਜੀ ਜੀ, ਮੱਝ ਇਹ ਆ ਕਿ ਦੁੱਧ ਵਾਲੀ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਭਾਜੀ ਕਿੰਨਾ ਕਰਨਾ ਇਹਦਾ ਜੀ?
ਮੁੱਲ ਇੱਕ ਪੰਜੀ ਕਰ ਲੈਂਦੇ ਆ।
ਜੈ ਜੈ ਕਰੋ, ਮੁੜ ਕੇ ਫੇਰ ਮੈਨੂੰ ਨਾ ਲਾਮਾ ਦਿਓ।
ਪਚਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ। ਨਹੀਂ ਨਹੀਂ, ਲਾਮੇ ਵਾਲਾ ਕੰਮ ਹੀ ਨਹੀਂ ਕਰਦੇ।
ਤੁਸੀਂ ਮੁੱਲ ਜ਼ਿਆਦਾ ਕਰ ਲਿਆ, ਲਾਮਾ ਮੈਨੂੰ ਦੇਣਾ ਮੁੜ ਕੇ ਵੀ ਭਾਜੀ ਤੁਹਾਡੇ ਕੋਲ ਵੀਡੀਓ।
ਨਹੀਂ ਨਹੀਂ, ਲਾਮਾ ਨਹੀਂ ਤੁਹਾਨੂੰ ਆਉਣ ਦਿੰਦੇ। ਬਾਕੀ ਗੱਬਣ ਜਾਂ ਸੂਆ ਡੰਗਰ ਅਗਲੇ ਦੇ।
ਨਹੀਂ, ਉਹ ਨਹੀਂ, ਉਹ ਗੱਲ ਨਹੀਂ ਕੀਤੀ ਵੀ ਲਾਮਾ ਨਹੀਂ ਆਉਂਦੇ, ਫੇਰ ਤੁਸੀਂ ਮੈਨੂੰ ਕਹਿਣਾ ਵੀਡੀਓ ਤੇ ਤੁਹਾਡੇ ਤੇ ਡੰਗਰ ਪਾਇਆ ਤੇ ਵਿਕਿਆ ਨਹੀਂ ਮੇਰਾ ਹੈ।
ਹਾਂ, ਸਿੱਧੀ ਗੱਲ ਜੇ, ਮਾਲ ਨਹੀਂ ਵੇਚਦਾ। ਨਹੀਂ, ਮਾਲ ਤੇ ਚਲੋ ਮਹਾਰਾਜ ਵੇਚੂਗਾ ਜੀ, ਵਾਹਿਗੁਰੂ ਦੇ ਹੱਥ 'ਚ ਸਾਰਾ ਕੁਝ, ਮਹਾਰਾਜ ਨੇ ਕਰਨਾ ਵੀਰੇ।
ਹਾਂਜੀ ਹਾਂਜੀ, ਦੱਸੋ ਜਾਇਜ਼ ਕਰੋ, ਦੱਸੋ ਮੁੱਲ ਸਹੀ ਜਿਹਾ।
ਹਾਂਜੀ, ਸਹੀ ਵੀਰੇ, ਤਿੰਨ ਹਜ਼ਾਰ ਛੋਟ ਕਰ ਦਾਂਗੇ, ਬਾਨਵੇਂ ਦੀ ਮੈਂ ਦੇ ਦਾਂਗੇ।
ਕੱਲੇ ਬਾਨਵੇਂ ਦੀ?
ਹਾਂਜੀ ਹਾਂਜੀ, ਪਚਾਨਵੇਂ ਤੇ ਇਕੱਲੇ ਬਾਨਵੇਂ ਦੀ, ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਪਚਾਨਵੇਂ ਚੋਂ ਮੈਂ ਕਹਿੰਦਾ ਇੱਕ ਲੱਖ ਬਾਨਵੇਂ ਹਜ਼ਾਰ ਕਹਿੰਦਾ, ਇੱਕ ਲੱਖ ਪੱਚੀ ਹਜ਼ਾਰ ਮੰਗਿਆ ਹੋਣਾ ਕਿ।
ਨਹੀਂ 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 ਨਹੀਂ, ਮੈਂ ਤੇ ਤਾਂ ਲੱਖਾਂ ਵਾਲੀ ਆ, ਪਰ ਨਹੀਂ ਕਰਨਾ ਨਾ ਮੁੱਲ।
ਆਹ ਵੇਖੋ, ਥਾਣ ਚੈੱਕ ਕਰੋ ਜੀ, ਥਾਣ ਕਿਹੜਾ ਲੱਗਾ, ਗੈਪ ਪੂਰਾ ਚੰਗਾ ਲੱਗਾ ਤੇ ਢਿੱਲਾਂ ਹਵਾਨੇ ਪੂਰੀਆਂ ਜੇ, ਸੋਹਣੀ ਸੁਨੱਖੀ ਪੂਰੀ ਆ।
ਮੱਝ ਲੱਖਾਂ ਵਾਲੀ ਉਦਾਂ ਤੁਸੀਂ ਵੀ ਤਾਈਓ ਸੋਚੀ ਪੈ ਗਏ ਵੀ ਇੱਕ ਪਚਾਨਵੇਂ ਨਹੀਂ, ਇਕੱਲਾ ਪਚਾਨਵੇਂ ਕੀ ਬਾਨਵੇਂ ਦੇ ਦਾਂਗੇ।
ਠੀਕ ਆ, ਮੈਂ ਕਿਹਾ ਕਿਤੇ ਇਕੱਠੀ ਲੱਖ ਛੋੜ ਨਾ ਕਰ ਦਿਓ ਤੁਸੀਂ।
ਹਾਂਜੀ, ਨਹੀਂ ਨਾ ਨਹੀਂ, ਇਦਾਂ ਕਰੀਏ, ਵਾਕਿਆ ਇਦਾਂ ਕਰੀਏ, ਉਹ ਕਰਦਾ ਹੁੰਦਾ ਵੀਰ ਨਾ ਇੱਕ।
ਠੀਕ ਆ, ਸਹੀ ਆ, ਉਹਦੇ ਵਿੱਚ ਬਾਕੀ ਛੋੜ ਥੋੜੀ ਬਹੁਤੀ ਕਰ ਦਿਓ।
ਹਾਂ, ਹਾਂਜੀ, ਹੋ ਜੂ ਹੋ ਜੂ ਹੋ ਜੂ।
ਆਹ ਜਿਹੜੀ ਆ ਜੀ, ਇਹ ਵੀ ਚੰਗੀ ਸੋਹਣੀ ਸੁਨੱਖੀ ਆ।
ਇਹ ਦਿਨ ਪੰਜ ਪੰਜ ਛੇ ਦਿਨ ਲੈ ਜੂਗੀ। ਹਾਂਜੀ, ਪੰਜ ਛੇ ਦਿਨ ਵੱਧ ਹੀ ਲੈ ਜੂ, ਦਸ ਹੀ ਲੈ ਜੂ, ਕੱਚੀ ਆ ਜੇ ਵੇਖੋ।
ਕਿੰਨੇ ਦਿਨ ਲੈ ਜਾਊ? ਹਾਂਜੀ, ਕੱਚੀ ਆ ਜੀ। ਬਾਕੀ ਇਹ ਵੀ ਚੰਗੀ ਆ, ਉੱਚੀ ਹੱਡੀ ਵਾਲੀ ਆ, ਦੁੱਧ ਇਹਨੇ ਵੀ ਚੰਗਾ ਚਵਾਈ ਜਾਣਾ।
ਹਾਂ, ਥੋੜਾ ਜਿਹਾ ਨਾ ਪੁੜੇ ਤੇ ਹੈਗੀ ਸੱਟ ਹੈਗੀ ਜੇ, ਮੜਾ ਪੁੜਾ ਟੁੱਟਾ ਜਤੋਂ।
ਠੀਕ ਆ, ਥੋੜਾ ਇੱਕ ਸਾਈਡ ਤੋਂ ਨੀਵਾਂ ਆਣਾ ਦੂਜੀ ਸਾਈਡ ਨਾਲ।
ਹਾਂ, ਝੂਠ ਕਾਹਤੋਂ ਬੋਲਣਾ। ਹਾਂਜੀ ਹਾਂਜੀ ਹਾਂਜੀ।
ਬਾਕੀ ਮੱਝ ਗੋਲ ਆ ਪੂਰੀ, ਐ ਸੋਹਣੀ ਸੁਨੱਖੀ ਪੂਰੀ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ। ਆਹ ਵੇਖੋ ਜੀ, ਫੇਸ ਕੁਆਲਿਟੀ ਪੂਰੀ। ਲੈ ਜਾਓ। ਇਧਰਲੇ ਪੁੜੇ ਤੇ ਥੋੜਾ ਜਿਹਾ ਲੱਗਦਾ ਫਰਕ ਆ ਦੂਜੇ ਪੁੜੇ ਨਾਲੋਂ।
ਨਹੀਂ ਨਹੀਂ, ਆ ਪਹਿਲਾਂ ਦੱਸਿਆ ਚੰਗਾ ਵੀਰ, ਜੇ ਕੋਈ ਫੋਨ ਕਰੂ ਤਾਂ ਵੀ ਦੱਸ ਦਾਂਗੇ ਹਨਾ।
ਹਾਂਜੀ ਜੀ ਜੀ। ਤੇ ਹਵਾਨਾ ਜਿਹੜਾ ਇਹਦਾ, ਜਿੱਦਾਂ ਬਿੰਦੀਆਂ ਲੱਗੀਆਂ ਹੁੰਦੀਆਂ ਨਾ, ਕਈ ਅੱਖਾਂ ਕਹਿ ਦਿੰਦੇ, ਕਈ ਬਿੰਦੀਆਂ ਕਹਿ ਦਿੰਦੇ, ਕਈ ਬਟਨ ਕਹਿ ਦਿੰਦੇ ਇਹਨਾਂ ਨੂੰ ਹੈ।
ਬਿੰਦੀਆਂ ਵਾਲਾ ਕਈ ਕਹਿੰਦੇ ਬਟਨ ਵਾਲਾ ਬਹਾਨਾ ਦੁੱਧ ਜ਼ਿਆਦਾ ਦਿੰਦਾ, ਇਹ ਨਹੀਂ ਕਹਿੰਦੇ ਵੀ ਪੱਠੇ ਜ਼ਿਆਦਾ ਪਾ ਜਾਂਦਾ ਦੁੱਧ ਦੁੱਧ।
ਹਾਂਜੀ, ਬਾਕੀ ਜੇ ਪੱਠੇ ਪਾਵਾਂਗੇ ਦੁੱਧ ਫੇਰ ਹੀ ਦੇਣਾ ਵਾ, ਜੇ ਇਹਨੂੰ ਭੁੱਖੀ ਬੰਨ ਛੱਡਿਆ।
ਬਿਲਕੁਲ ਜੀ ਬਿਲਕੁਲ। ਮੇਰੀ ਤਾਂ ਹਰ ਇੱਕ ਬੰਦੇ ਨੂੰ ਇਹੋ ਬੇਨਤੀ ਹੁੰਦੀ ਆ ਵੀ ਵੀਰ ਸੇਵਾ ਦਾ ਦੁੱਧ ਤੇ ਸੇਵਾ ਦਾ, ਬਾਕੀ ਡੰਗਰ ਦੀ ਵੀ ਚਲੋ ਕਰਤੂਤ ਹੁੰਦੀ ਆ, ਇਹ ਨਹੀਂ ਗੱਲ ਵੀ ਨਹੀਂ।
ਹਾਂਜੀ ਜੀ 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 ਜੀ। ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਗਿਆਰਾਂ ਬਾਰਾਂ ਕਿਲੋ ਚੋਊਗੀ, ਅਜੇ ਦੂਜੇ ਸੂਏ ਸੂਣੀ ਆ ਝੋਟੀ ਇਹ।
ਠੀਕ ਆ, ਦੂਜੇ ਸੂਏ ਸੂਣੀ ਆ, ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਚਵਾਈ ਜਾਊਗੀ।
ਖੁੱਲੀ ਬਥੇਰੀ ਖੁੱਲੀ ਹੈ।
ਥਾਣ ਬੜਾ ਚੰਗਾ ਵਾ ਇਹਨੂੰ, ਆਹ ਵੇਖੋ ਜੀ, ਥਾਣ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ, ਬਹੁਤ ਖੁੱਲੀ ਹੈ ਝੋਟੀ।
ਹਾਂਜੀ ਭਾਜੀ, ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਤੇ ਪਝੱਤਰ ਹਜ਼ਾਰ ਰੁਪਇਆ ਕਰ ਲੈਨੇ।
ਛੋੜ ਕਿੰਨੀ ਕਰੋਗੇ ਫੇਰ?
ਛੋੜ ਕਰ ਦਈਏ ਪੰਜ ਹਜ਼ਾਰ।
ਸੱਤਰ ਹਜ਼ਾਰ ਦੀ।
ਪੰਜ ਨਾ ਕਰੀਏ, ਖੁੱਲੀ ਕਰ ਦਈਏ, ਆਫਰ ਦੇ ਦਈਏ।
ਕਿੰਨੀ?
ਛਿਆਹਠ ਹਜ਼ਾਰ ਦੀ ਮੈਂ ਦੇ ਦੇਣੀ ਯਾਰ।
ਛਿਆਹਠ ਹਜ਼ਾਰ ਦੀ।
ਹਾਂ, ਛਿਆਹਠ ਦੀ ਮੈਂ ਦੇ ਦੇਣੀ।
ਉਹ ਚੋਂ ਛੋੜ ਕਿੰਨੀ?
ਛੋੜ ਹੋਊਗੀ, ਉਹ ਚ ਤੇ ਛੋੜ ਹੀ ਹੋਣੀ, ਤੁਹਾਨੂੰ ਪਤਾ ਹੁਣ।
ਚਲੋ ਆਪਣੀ ਮਰਜ਼ੀ ਨਾਲ ਕਰਦੇ ਜਿੰਨੀ ਕਰਨੀ।
ਨਹੀਂ, ਹਾਂਜੀ ਹਾਂਜੀ, ਉਹ ਤੇ ਕਰਾਂਗੇ, ਚਲੋ ਮਾਨ ਤਾਨ ਤੇ ਕਰਨਾ ਪੈਂਦਾ, ਬਿਲਕੁਲ ਅੜੀ ਕੀਤਾ ਤੇ ਕੰਮ ਹੁੰਦਾ ਹੀ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿਹੜੇ ਭੈਣ ਭਰਾ ਜੁੜਦੇ ਆ ਉਹਨਾਂ ਨੂੰ ਜੋੜਨਾ, ਆਪਾਂ ਤੋੜਨਾ ਥੋੜੀ ਆ।
ਬਿਲਕੁਲ ਵੀਰੇ ਬਿਲਕੁਲ, ਜੇ ਕੋਈ ਜੁੜੂਗਾ ਤੇ ਚਲੋ ਫੇਰ ਹੀ ਕੰਮ ਤੇ ਫੇਰ ਹੀ ਚੱਲਣਾ ਵਾ।
ਹਾਂਜੀ ਹਾਂਜੀ ਹਾਂਜੀ।
ਗਾਹਕ ਦੇ ਸਿਰ ਤੇ, ਗਾਹਕ ਦੇ ਰੱਬ ਦਾ ਰੂਪ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ, ਉਹ ਇੱਕ ਗਾਂ ਆਪਣੀ ਰਹਿ ਗਈ ਜੀ।
ਕਰਨੀ ਭਾਜੀ ਗੱਲਬਾਤ ਹੋਰ? ਇੱਕ ਹੋਰ ਹੈਗੀ ਆ, ਕੱਚੀ ਵੈੜ ਦਿਖਾਉਣੀ ਹੈ ਇੱਕ।
ਹਾਂਜੀ, ਕੱਚੀ ਆ ਥੋੜੀ ਜਿਹੀ। ਉਹ ਨਾ ਪਿਛਲੀ ਵਾਰੀ ਨਾ ਤੋਕੜ ਗੱਭਣ ਆਪਾਂ ਪਾਈ ਸੀ, ਉਹ ਕਈਆਂ ਭਰਾਵਾਂ ਨੇ ਵੇਖੀ ਤੇ ਕਹਿੰਦੇ ਸਾਨੂੰ ਏਦਾਂ ਦੀ ਲਿਆ ਕੇ ਦਿਓ।
ਹਾਂ
ਮੈਂ ਚਲੋ ਓਦਾਂ ਕੱਚੀ ਗਾਂ ਤੇ ਲੈਂਦਾ ਨਹੀਂ ਨਾ ਮੱਝ, ਮੈਂ ਕਿਹਾ ਚੱਲ ਲੈ ਲੈਨੇ ਇੱਕ ਪਾ ਦਿੰਦੇ ਆ।
ਹਾਂ।
ਕਈ ਕਹਿੰਦੇ ਮਹੀਨੇ ਦੀ ਕੱਚੀ ਚਾਹੀਦੀ, ਕੋਈ ਦੋਵਾਂ ਦੀ ਕੱਚੀ ਚਾਹੀਦੀ ਆ। ਇਹ ਪੂਰੇ ਮਹੀਨੇ ਦੀ ਕੱਚੀ ਦੇ ਵੀ
ਇਹ ਕਿੰਨੇ ਚਿਰ ਦੀ ਕੱਚੀ? ਇੱਕ ਮਹੀਨੇ ਦੀ। ਤੇ ਬਾਕੀ ਰੰਗ ਜਿਹੜਾ ਹੈ ਦੀ ਕਮਾਲਾ ਹੈ, ਇਹਨੂੰ ਬਾਹਰੋਂ ਕੱਢ ਲਾ ਵੀਰ, ਇੱਧਰ ਦੀ ਕੱਢ ਲਾ।
ਬਾਹਰ ਨੂੰ ਕਰ ਲਾ। ਬਾਕੀ ਡੱਬੀ ਖੜੱਬੀ ਆ, ਚੰਗੀ ਵੱਡੀ ਆ ਗਾਂ। ਕਈ ਸੋਚਦੇ ਆ ਨਾ ਵੀ ਗਰਮੀਆਂ ਤੋਂ ਬਾਅਦ ਸੂਏ ਡੰਗਰ ਤੇ ਅਸੀਂ ਉਹ ਰੱਖਣਾ, ਮਹੀਨਾ ਸਾਂਭ ਕਰ ਲਾਂਗੇ।
ਹਾਂਜੀ,
ਚਲੋ
ਕੱਦ ਕਾਠ ਚੰਗਾ ਇਹਦਾ।
ਬਾਕੀ ਚੈੱਕ ਪਾਸ ਕਰਾ ਕੇ ਇੱਥੋਂ ਚੈੱਕ ਕਰਾ ਕੇ ਦਊਂਗਾ, ਕੋਈ ਝੂਠ ਵਾਲਾ ਕੰਮ ਨਹੀਂ ਹੈਗਾ ਵੀ।
ਆਜੋ ਨਾਲ ਨਾਲ ਹੀ ਆਜੋ। ਕੱਦ ਪਹਿਲਾਂ ਚੈੱਕ ਕਰ ਲਓ ਜੀ, ਕੱਦ ਕਿੱਡਾ ਵੱਡਾ ਇਹਦਾ ਤੇ ਬੇਲ ਕਿੰਨੀ ਲੰਮੀ ਆ। ਆਹ ਵੇਖੋ, ਐਂਦੀ ਗੇੜਾ ਕਢਾ ਦੇ, ਕੋਈ ਨਹੀਂ, ਲੈ ਜਾ ਐਂਦੀ ਲੈ ਜਾ ਵੀਰ।
ਐ ਦੀ ਲੈ ਜਾ
ਤੁਰਿਆ ਹੀ ਜਾ, ਇਹਨੂੰ ਰੋਕ ਨਾ।
ਐਨੂੰ ਇੱਧਰ ਲੈ ਲੰਮੀ ਕਿੰਨੀ ਗਾਂ,
ਹਾਂ, ਲੰਮੀ ਬਹੁਤ ਜ਼ਿਆਦੀ ਆ, ਕੱਦ ਵੀ ਵੱਡਾ ਇਹਦਾ।
ਜ਼ਿਆਦਾ ਨਹੀਂ, ਵੀਹ ਬਾਈ ਕਿਲੋ ਦੀ ਮਾਲਕ ਨਿਕਲਣੀ ਆ। ਫਰਕ ਪੂਰਾ ਇੱਕ ਮਹੀਨਾ ਕੱਚੀ ਜੀ।
ਅੱਛਾ, ਇੱਕ ਮਹੀਨਾ ਪੂਰਾ ਲੈ ਜੂਗੀ ਹਨਾ। ਠੀਕ ਆ।
ਹਾਂਜੀ, ਜਿਹੜਾ ਕੋਈ ਵੀਰ ਭਰਾ ਆਊਗਾ ਇਦਾਂ ਮੂੰਹ ਨਾਲ ਨਹੀਂ, ਡਾਕਟਰ ਕੋਲ ਚੈੱਕ ਕਰਾ ਕੇ ਉਹ ਦੋ ਚਾਰ ਦਿਨ ਅੱਗਾ ਪਿੱਛਾ ਸੋਚ ਲਿਆ।
ਜਿੰਨੇ ਖੜਨਾ ਉਹ ਇੱਕ ਮਹੀਨੇ ਤੋਂ ਦਸ ਦਿਨ ਵੱਧ ਹੀ ਮੰਨ ਕੇ ਚੱਲੇ ਹਨਾ। ਕਈ ਵਾਰ ਹੋ ਜਾਂਦਾ ਵਾ ਉੱਤੇ ਉੱਤੇ ਥੱਲੇ ਹੋ ਜਾਂਦਾ ਵਾ, ਦਸ ਬਾਰਾਂ ਦਿਨ ਇੱਧਰ ਉੱਧਰ ਹੋ ਜਾਂਦੇ ਆ।
ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਅੱਗਾ ਪਿੱਛਾ ਡੰਗਰ ਦੋ ਚਾਰ ਦਿਨ ਅੱਗਾ ਪਿੱਛਾ ਲੈ ਹੀ ਜਾਂਦਾ।
ਠੀਕ ਆ।
ਬਾਕੀ ਵਿਕਰੀ ਚ ਪੰਦਰਾਂ ਸੋਲਾਂ ਦਿਨਾਂ ਨੂੰ ਆ ਜਾਊਗੀ ਥੱਲੇ ਜਦੋਂ ਬਣ ਗਈ।
ਹਾਂਜੀ, ਤੇ ਇਹਦਾ ਭਾਜੀ ਕੀ ਮੁੱਲ ਕਰਨਾ ਆਪਾਂ?
ਵੇਚਣੀ ਤੇ ਭਾਈ ਉਹ ਸੱਠ ਹਜ਼ਾਰ ਦੀ ਆ, ਮੁੜ ਕੇ ਬੱਤਰ ਹੋਈ ਫੋਨ ਛੱਡ ਦਿੰਨੇ ਜੋ ਕਹਿੰਦੇ ਜਿੱਦਾਂ ਕਹਿੰਦੇ।
ਹਾਂਜੀ, ਵੇਖ ਲਓ, ਜਾਇਜ਼ ਜਿਹਾ ਕਰ ਲਓ, ਕੱਚੀ ਤੇ ਸਾਂਭ ਪੈਣੀ, ਅਗਲੇ ਨੇ ਪੰਜ ਸੱਤ ਹਜ਼ਾਰ ਲਾਉਣਾ।
ਹੈਂ, ਚਾਲੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਠੀਕ ਆ, ਛੋੜ ਕਰ ਦੋ ਮੌਕੇ ਤੇ।
ਹਾਂ, ਪੰਦਰਾਂ ਸੌ ਛੋੜ ਕਰ ਦਾਂਗੇ, ਸਾਢੇ ਅਠੱਤੀ ਦੀ ਦੇ ਦਾਂਗੇ। ਉਹ ਚੋਂ ਵੀ ਕੋਈ ਪ੍ਰੇਮ ਪਿਆਰ ਨਾਲ ਚਲੋ ਕਰੂਗਾ ਤੇ ਕਰ ਦਾਂਗੇ ਛੋੜ।
ਠੀਕ ਹੈ ਜੀ, ਠੀਕ ਹੈ।
ਉਦੋਂ ਨੂੰ ਤੁਹਾਨੂੰ ਪਤਾ ਮਹੀਨੇ ਨੂੰ ਚਲੋ ਲਾ ਲਓ ਜਾਂ ਵੀਹਾਂ ਦਿਨਾਂ ਨੂੰ ਲਾ ਲਓ, ਤੇ ਸੱਠ ਹਜ਼ਾਰ ਦੀ ਗਾਂ ਹੋ ਜਾਣੀ।
ਹਾਂਜੀ, ਬਾਕੀ ਕੁਆਲਿਟੀ ਦਾ ਮੁੱਲ ਆ।
ਕੁਆਲਿਟੀ ਦਾ ਮੁੱਲ ਹੈ ਵੀ ਚੰਗੀ ਵੱਡੀ ਆ, ਥੋੜਾ ਜਿਹਾ ਲਿੱਸਾਪਨ ਹੁੰਦੀ ਉਹਦੇ ਕੋਲ ਸਾਂਭੂਗਾ ਤੇ ਫੇਰ ਹੀ ਆ।
ਹਾਂਜੀ ਜੀ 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 ਜੀ।
ਹਾਂਜੀ,
ਠੀਕ ਆ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ ਠੀਕ ਆ, ਚੱਲ ਤੁਸੀਂ ਆ ਗਏ ਮਿਲ ਗਿਲ ਲਿਆ ਇੰਨਾ ਹੀ ਬੜਾ।
ਚਲੋ ਧੰਨਵਾਦ ਤੁਹਾਡਾ ਵੀ, ਤੁਸੀਂ ਸਾਨੂੰ ਮੌਕਾ ਦਿੰਦੇ ਜੇ ਮਿਲਦਾ।
ਹਾਂਜੀ ਹਾਂ, ਨਹੀਂ ਚਲੋ ਏਦਾਂ ਯਾਰ ਰਲ ਮਿਲ ਕੇ ਚੱਲਾਂਗੇ ਤੇ ਫਿਰ ਵਧੀਆ ਵਾ।
ਹਾਂਜੀ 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 ਜੀ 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 ਬਿਲਕੁਲ
ਤੇ ਇਕੱਲਾ ਤੇ ਕੋਈ ਬਾਦਸ਼ਾਹ ਅਜੇ ਤੱਕ ਹੋਇਆ ਨਹੀਂ ਆ। ਹਾਂ, ਇਹਦੇ ਰਲ ਮਿਲ ਕੇ ਚੱਲਾਂਗੇ ਸਾਰਾ ਕੁਝ ਠੀਕ ਆ।
ਜੀ ਵੀਰ ਜੀ, ਠੀਕ ਆ।
ਹਾਂ।
ਤੇ ਆਹੀ ਵੀਰ ਕੋ ਸੱਤ ਅੱਠ ਪਸ਼ੂ ਹੈਗੇ ਆ ਜੀ, ਤੇ ਵੀਰ ਨੂੰ ਫੋਨ ਕਰ ਲਿਓ ਤੇ ਸੂਏ ਸਵਾਏ ਡੰਗਰ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਜਿਹੜਾ ਗੱਭਣ ਪਸ਼ੂ ਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਹਰ ਵਾਰ ਆਪਾਂ ਇਹੋ ਬੇਨਤੀ ਕਰਦੇ ਆ, ਇਹ ਗੱਲਾਂ ਤੇ ਗੌਰ ਵੀ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਧੰਨਵਾਦ ਜੀ।